ਵਚਨ ਸੁਣਦਿਆਂ ਸੁਣਦਿਆਂ ਜਿੱਥੇ ਵੀ ਤੁਹਾਡੇ ਜਿਸਮ ਦੇ ਅੰਦਰ ਰੋਗ ਆ, ਦਰਦ ਆ, ਪ੍ਰੋਬਲਮ ਆ, ਉੱਥੇ ਹੱਥ ਰੱਖ ਕੇ ਬੈਠੇ ਰਹਿਣਾ ਆ ਔਰ ਮੈਨੀਫੈਸਟ ਕਰਨਾ ਕਿ ਅੱਜ ਮੇਰੇ ਬਾਡੀ ਦੇ ਇਸ ਪਾਰਟ ਦੇ ਵਿੱਚ ਚਮਤਕਾਰ ਹੋਣ ਵਾਲਾ ਹੈ, ਅੱਜ ਮੇਰੇ ਇਹ ਵਾਲੇ ਅੰਗ ਚੰਗੇ ਹੋਣ ਵਾਲੇ ਆ, ਚਾਹੇ ਉਹ ਗੋਡੇ, ਗਿੱਟੇ, ਹੱਡੀਆਂ, ਪਸਲੀਆਂ, ਕੁਛ ਵੀ ਆ। ਮੈਂ ਕਿਹਾ ਤੁਸੀਂ ਜਾ ਕੇ ਰਿਪੋਰਟਾਂ ਚੈੱਕ ਕਰਾਓਗੇ ਤੇ ਤੁਹਾਡੇ ਅੰਦਰੋਂ ਰਸੌਲੀਆਂ, ਗਦੂਦਾਂ, ਹਰਨੀਆਂ ਸਭ ਕੁਝ ਖਤਮ ਹੋਊਗਾ ਅੱਜ ਯਿਸੂ ਮਸੀਹ ਦੇ ਨਾਮ 'ਚ। ਤੁਸੀਂ ਐਨ ਚੰਗੇ ਹੋ ਜਾਣਾ ਆ। ਸੋ ਆਓ ਆਪਾਂ ਦੇਖੀਏ ਰਸੂਲਾਂ ਦੇ ਕੰਮ ਤੇ ਉਹਦੀ 19 ਨੰਬਰ ਉਹਦਾ ਅਧਿਆਏ, ਰਸੂਲਾਂ ਦੇ ਕੰਮ 19ਵਾਂ ਅਧਿਆਏ, ਉਹਦੀ 11 ਤੇ 12 ਨੰਬਰ ਪੰਕਤੀ ਦੇ ਵਿੱਚ ਪਰਮੇਸ਼ਵਰ ਪੌਲੁਸ ਦੇ ਹੱਥੋਂ ਅਨੋਖੀਆਂ ਕਰਾਮਾਤਾਂ ਵਿਖਾਲਦਾ ਸੀ, ਇੱਥੋਂ ਤੀਕ ਜੋ ਰੁਮਾਲ ਅਰ ਪਟਕੇ ਉਹਦੇ ਸਰੀਰ ਨੂੰ ਛੁਹਾ ਕੇ ਰੋਗੀਆਂ ਉੱਤੇ ਪਾਉਂਦੇ ਸਨ ਅਤੇ ਉਹਨਾਂ ਦੇ ਰੋਗ ਜਾਂਦੇ ਰਹਿੰਦੇ ਔਰ ਦੁਸ਼ਟ ਆਤਮੇ ਨਿਕਲ ਜਾਂਦੇ ਸਨ। ਹਾਲੇਲੂਇਆ। ਤੁਸੀਂ ਸੋਚੋ, ਤੁਹਾਨੂੰ ਪਤਾ ਜਿਹੜਾ ਪੌਲੁਸ ਪ੍ਰਭੂ ਦਾ ਦਾਸ ਹੋਇਆ, ਜਿਵੇਂ ਬਾਕੀ ਦੇ ਚੇਲੇ ਪ੍ਰਭੂ ਯਿਸੂ ਮਸੀਹ ਦੇ ਨਾਲ ਨਾਲ ਰਹਿੰਦੇ ਸੀ, ਪੌਲੁਸ ਏਦਾਂ ਨਾਲ ਨਹੀਂ ਰਿਹਾ। ਉਸ ਵੇਲੇ ਤਾਂ ਉਹ ਵਿਸ਼ਵਾਸ ਕਰਨ ਵਾਲਿਆਂ ਨੂੰ ਮਾਰਨ ਵਾਲਿਆਂ ਦੇ ਵਿੱਚ ਹੁੰਦਾ ਸੀ, ਉਹਨਾਂ ਨੂੰ ਸਤਾਉਣ ਵਾਲਿਆਂ ਦੇ ਵਿੱਚ ਹੁੰਦਾ ਸੀ। ਪਰ ਜਦੋਂ ਪ੍ਰਭੂ ਦੀ ਮੋਹਰ ਉਹਦੀ ਲਾਈਫ 'ਚ ਲੱਗ ਗਈ, ਪ੍ਰਭੂ ਯਿਸੂ ਮਸੀਹ ਨੇ ਜਦੋਂ ਉਹਨੂੰ ਚੁਣ ਲਿਆ, ਉਦੋਂ ਪ੍ਰਭੂ ਸਲੀਬ ਉੱਤੇ ਦਿੱਤੇ ਗਏ ਸੀ ਜਦੋਂ ਪੌਲੁਸ ਚੁਣਿਆ ਗਿਆ। ਪਰ ਪੌਲੁਸ ਨੇ ਐਸੀ ਦ੍ਰਿੜ ਨਿਹਚਾ ਕੀਤੀ, ਉਹ ਸਿੱਖਿਆਵਾਂ ਜੋ ਉਹਨੇ ਬਾਕੀ ਚੇਲਿਆਂ ਦੇ ਕੋਲੋਂ ਸੁਣੀਆਂ, ਉਹਨਾਂ ਸਿੱਖਿਆਵਾਂ ਨੂੰ ਇਸ ਰੀਤੀ ਦੇ ਨਾਲ ਆਪਣੇ ਜੀਵਨ ਦੇ ਵਿੱਚ ਲੈ ਲਿਆ ਕਿ ਉਹਨੇ ਸਭ ਤੋਂ ਵੱਧ ਪ੍ਰਚਾਰ ਕੀਤਾ ਤੇ ਨਵੇਂ ਨੇਮ ਦਾ ਸਭ ਤੋਂ ਵੱਧ ਹਿੱਸਾ ਜਿਹੜਾ ਆ ਉਹ ਪ੍ਰਭੂ ਦੇ ਦਾਸ ਪੌਲੁਸ ਦੇ ਦੁਆਰਾ ਲਿਖਿਆ ਗਿਆ ਆ। ਔਰ ਕਿੰਨਾ ਸਮਰਥ ਪਵਿੱਤਰ ਆਤਮਾ ਦਾ ਉਹਦੇ ਅੰਦਰ ਆਇਆ, ਸਗੋਂ ਬਾਕੀ ਚੇਲਿਆਂ ਦੇ ਅੰਦਰ ਵੀ, ਕਿ ਲੋਕੀ ਆਉਂਦੇ ਸੀ ਜਿਨ੍ਹਾਂ ਦੇ ਘਰਾਂ 'ਚ ਲੋਕੀ ਬਿਮਾਰ ਹੁੰਦੇ ਸੀ, ਉਹ ਕੀ ਕਰਦੇ ਸੀ, ਆਪਣੇ ਘਰੋਂ ਹੀ ਕੋਈ ਕੱਪੜਾ, ਕੋਈ ਰੁਮਾਲ, ਕੋਈ ਪਟਕਾ ਲਿਆਉਂਦੇ ਸੀ। ਉਹਨਾਂ ਨੇ ਪੌਲੁਸ ਨੂੰ ਛੂਹਣਾ ਇਦਾਂ ਉਹਦੇ ਨਾਲ, ਕੱਪੜੇ ਨਾਲ, ਤੇ ਜਾ ਕੇ ਉਹ ਕੱਪੜਾ ਆਪਣੇ ਰੋਗੀ ਦੇ ਉੱਤੇ ਪਾ ਦੇਣਾ ਤੇ ਉਹ ਰੋਗੀ ਚੰਗੇ ਹੋ ਜਾਂਦੇ ਸੀ। ਹਾਲੇਲੂਇਆ। ਉਹਨਾਂ ਚੇਲਿਆਂ ਦੇ ਪਰਛਾਵੇਂ ਵੀ ਜਿਹੜੇ ਰੋਗੀਆਂ ਤੇ ਪੈ ਜਾਂਦੇ ਸੀ ਨਾ ਤੁਰੇ ਜਾਂਦਿਆਂ ਦੇ, ਤੇ ਉਹ ਰੋਗੀ ਰੋਗੀ ਨਹੀਂ ਰਹਿੰਦੇ ਸੀ, ਉਹ ਚੰਗੇ ਹੋ ਜਾਂਦੇ ਸੀਗੇ।
ਅੱਜ ਪੌਲੁਸ ਦੇ ਵਰਗਾ ਈਮਾਨ ਖੁਦਾ ਦੇ ਬੜੇ ਦਾਸਾਂ ਦੇ ਅੰਦਰ ਆ, ਬਹੁਤ। ਪਰ ਜਿੱਦਾਂ ਦਾ ਈਮਾਨ ਉਹ ਪਟਕਾ ਛੁਆਉਣ ਵਾਲਿਆਂ ਦੇ ਅੰਦਰ ਸੀ ਨਾ, ਉਸ ਈਮਾਨ ਦੀ ਕਮੀ ਆ। ਪੌਲੁਸ ਵਾਲੇ ਈਮਾਨ ਦੀ ਕਮੀ ਨਹੀਂ ਆ। ਖੁਦਾ ਨੇ ਬਹੁਤ ਵਫਾਦਾਰ ਲੋਕਾਂ ਨੂੰ ਖੜੇ ਕੀਤਾ ਆਪਣੀ ਮਹਿਮਾ ਦੇ ਲਈ। ਬੜੇ ਪਰਮੇਸ਼ਵਰ ਦੇ ਦਾਸ ਜਿਹੜੇ ਐਨ ਇਨ ਬਿਨ ਖੁਦਾ ਦੇ ਵਚਨ ਦੇ ਅਨੁਸਾਰ ਚੱਲ ਰਹੇ ਆ, ਫੁੱਲੀ ਡੈਡੀਕੇਸ਼ਨ ਆ ਉਹਨਾਂ ਦੇ ਅੰਦਰ, ਰਾਤਾਂ ਨੂੰ ਜਾਗ ਜਾਗ ਕੇ ਪ੍ਰਾਰਥਨਾਵਾਂ ਕਰ ਰਹੇ ਆ, ਕਲੀਸਿਆ ਦੇ ਲਈ ਪ੍ਰਾਰਥਨਾ ਕਰ ਰਹੇ ਆ, ਜੋ ਵੀ ਉਹਨਾਂ ਨੂੰ ਪ੍ਰੇਅਰ ਰਿਕੁਐਸਟ ਦਿੱਤੀਆਂ ਗਈਆਂ ਉਹਨਾਂ ਲਈ ਪ੍ਰਾਰਥਨਾਵਾਂ ਕਰ ਰਹੇ ਆ, ਆਪਣੇ ਜੀਵਨ ਨੂੰ ਸਿੱਧਿਆਂ ਰੱਖਣ ਦੇ ਲਈ। ਜਿਵੇਂ ਪੌਲੁਸ ਕਹਿੰਦਾ ਮੈਂ ਆਪਣੇ ਆਪ ਨੂੰ ਮਾਰਦਾ ਕੁੱਟਦਾ ਆ, ਇਦਾਂ ਉਹਨਾਂ ਨੇ ਵੀ ਆਪਣੀਆਂ ਬਹੁਤ ਸਾਰੀਆਂ ਖੁਆਇਸ਼ਾਂ ਨੂੰ ਕੰਟਰੋਲ ਵਿੱਚ ਰੱਖਿਆ ਹੋਇਆ ਆ। ਉਹ ਜਾ ਕੇ ਭੀੜਾਂ ਦੇ ਵਿੱਚ ਨਹੀਂ ਬਹਿੰਦੇ, ਉਹ ਜਾ ਕੇ ਮਹਿਫਲਾਂ ਦੇ ਵਿੱਚ ਨਹੀਂ ਬਹਿੰਦੇ, ਉਹ ਨਹੀਂ ਚਾਹੁੰਦੇ ਕਿ ਉਹ ਕੋਈ ਗਲਤ ਗੱਲ ਨੂੰ ਸੁਣਨ, ਕੋਈ ਗਲਤ ਐਨਰਜੀ ਨੂੰ ਆਪਣੇ ਉੱਤੇ ਲੈਣ। ਉਹ ਕੰਪਲੀਟ ਹੋਲੀਨੈਸ ਦੇ ਵਿੱਚ ਚੱਲ ਰਹੇ ਆ। ਪਰ ਹੁਣ ਉਹ ਪਟਕਾ ਛੁਆਵੇ ਜਿਹਨੇ ਚੰਗੇ ਹੋਣਾ ਆ। ਪੌਲੁਸ ਤਾਂ ਖੜੇ ਕਰ ਦਿੱਤੇ ਪਰਮੇਸ਼ਵਰ ਨੇ, ਪਰਛਾਵੇਂ ਵੀ ਹੈਗੇ ਉਹਨਾਂ ਦੇ ਨਾਲ, ਸਮਰਥ ਵੀ ਪਰਮੇਸ਼ਵਰ ਦਾ ਉਹਨਾਂ ਦੇ ਉੱਤੇ ਆ, ਮਸਹ ਵੀ ਪਰਮੇਸ਼ਵਰ ਦਾ ਉਹਨਾਂ ਦੇ ਉੱਤੇ ਆ। ਹੁਣ ਤਾਂ ਤੁਹਾਨੂੰ ਵਿਸ਼ਵਾਸ ਕਰਨ ਦੀ ਜ਼ਰੂਰਤ ਆ। ਜਿੱਦਾਂ ਉਸ ਵੇਲੇ ਦੀ ਕਲੀਸਿਆ ਵਿਸ਼ਵਾਸ ਕਰਦੀ ਸੀ, ਉਦਾਂ ਦਾ ਵਿਸ਼ਵਾਸ ਤੁਸੀਂ ਕਰੋ, ਉਦਾਂ ਦੀਆਂ ਬਰਕਤਾਂ ਤੁਸੀਂ ਪਾਓਗੇ। Hallelujah, hallelujah. ਦੇਖੋ, ਉਸ ਵੇਲੇ ਵੀ ਲੋਕਾਂ ਨੇ ਪਟਕਾ ਤਾਂ ਇਨਸਾਨ ਨੂੰ ਹੀ ਛੁਆਇਆ ਨਾ, ਆਫਟਰ ਆਲ। ਐਗਰੀ ਕਰਦੇ ਹੋ ਮੇਰੀ ਗੱਲ ਦੇ ਨਾਲ? Thank you. ਹੈ ਤਾਂ ਜਿਸਮ ਦੇ ਅੰਦਰ ਪੌਲੁਸ ਇਨਸਾਨ ਹੀ ਸੀ। तो अब बहुत से लोग ये कहेंगे कि वो तो पौलुस था, आप पौलुस नहीं हो। ਬੜੇ ਪੌਲੁਸ ਪੈਦਾ ਕੀਤੇ ਪਰਮੇਸ਼ਵਰ ਨੇ। ਕੀ ਸੰਤ ਹਰਭਜਨ ਸਿੰਘ ਪੌਲੁਸ ਨਹੀਂ ਸੀ? ਕੀ ਸਾਧੂ ਕਿਸ਼ਨ ਸਿੰਘ ਪੌਲੁਸ ਨਹੀਂ ਸੀ? ਕੀ ਸਾਧੂ ਸੁੰਦਰ ਸਿੰਘ ਪੌਲੁਸ ਨਹੀਂ ਸੀ? ਕੀ ਸਾਧੂ ਭਗਤ ਸਿੰਘ ਪੌਲੁਸ ਨਹੀਂ ਸੀ? ਔਰ ਅੱਜ ਵੀ ਇਸ ਧਰਤੀ ਉੱਤੇ ਹਜ਼ਾਰਾਂ ਨਹੀਂ ਲੱਖਾਂ ਪੌਲੁਸ ਪਰਮੇਸ਼ਵਰ ਨੇ ਖੜੇ ਕੀਤੇ ਆ।
ਉਹ ਤਾਂ ਗੱਲ ਵੱਖਰੀ ਆ ਕਿ ਬਾਈਬਲ ਲਿਖਣੀ ਬੰਦ ਹੋ ਗਈ ਆ। ਜੇ ਕਿਤੇ ਇਹ ਸੀਰੀਜ਼ ਚੱਲਦੀ ਰਹਿੰਦੀ, ਚੇਲਿਆਂ ਦੇ ਕੰਮ ਲਿਖੇ ਹੀ ਜਾਂਦੇ ਰਹਿੰਦੇ ਕੰਟੀਨਿਊ, ਤਾਂ ਡੈਫੀਨੇਟਲੀ ਜਿਨ੍ਹਾਂ ਦੇ ਨਾਮ ਆਪਾਂ ਲਏ ਉਹਨਾਂ ਦਾ ਨਾਮ ਵੀ ਉਹਦੇ ਵਿੱਚ ਦਰਜ ਹੋਣਾ ਸੀ, ਤੇ ਜਿਹੜੇ ਅੱਜ ਦੇ ਪੌਲੁਸ ਆ, ਆਉਣ ਵਾਲੇ ਦਿਨਾਂ 'ਚ ਇਹਨਾਂ ਦੇ ਨਾਮ ਵੀ ਉਹਦੇ ਵਿੱਚ ਦਰਜ ਹੋਣੇ ਸੀ। ਜਦੋਂ ਉਸ ਵੇਲੇ ਦਾ ਪੌਲੁਸ ਸੀਗਾ, ਪਹਿਲੀ ਸਦੀ ਵਾਲਾ, ਜਦੋਂ ਲੋਕੀ ਉਹਨੂੰ ਕੱਪੜਾ ਲਾਉਂਦੇ ਹੋਣੇ ਨਾ, ਕੰਟਰੋਵਰਸੀ ਉਦੋਂ ਵੀ ਬੜੀ ਹੋਈ ਹੋਣੀ ਆ। ਓਏ ਹੁਣ ਤੂੰ ਬੰਦੇ ਦੇ ਸਰੀਰ ਨੂੰ ਲਾ ਕੇ ਕੱਪੜਾ ਰੋਗੀ ਤੇ ਪਾਏਗਾ, ਖੌਰੂ ਬਹੁਤ ਪਿਆ ਹੋਣਾ ਆ। ਪ੍ਰੈਜ਼ੈਂਟ ਟਾਈਮ ਦੇ ਵਿੱਚ ਜਦੋਂ ਵੀ ਕੋਈ ਟਾਈਮ ਪ੍ਰੈਜ਼ੈਂਟ ਆ, ਜਦੋਂ ਵਰਤਮਾਨ ਸਮਾਂ ਆ, ਚੱਲ ਰਹੇ ਸਮੇਂ ਦੇ ਵਿੱਚ ਜੋ ਕੁਝ ਹੁੰਦਾ ਆ ਉਹਦਾ ਹਮੇਸ਼ਾ ਵਿਰੋਧ ਹੀ ਹੁੰਦਾ ਆ। ਅੱਜ ਜਿਨ੍ਹਾਂ ਦੇ ਨਾਮ ਤੇ ਧਰਮ ਚੱਲ ਰਹੇ ਆ, ਜਿਨ੍ਹਾਂ ਦੇ ਨਾਮ ਤੇ ਪੋਥੀਆਂ ਲਿਖੀਆਂ ਜਾ ਰਹੀਆਂ ਆ, ਜਿਨ੍ਹਾਂ ਦੇ ਨਾਮ ਤੇ ਅਸੀਂ ਪੂਜਾ, ਉਸਤਤ, ਮਹਿਮਾ ਕਰ ਰਹੇ ਆ, ਜਿਸ ਦਿਨ ਉਹ ਜੀਂਦੇ ਸੀ, ਜਿਸ ਦਿਨ ਉਹ ਇਸ ਧਰਤੀ ਉੱਤੇ ਸੀ, ਜਦੋਂ ਅਦਭੁਤ ਕੰਮ ਕਰ ਰਹੇ ਸੀ, ਲੋਕਾਂ ਨੇ ਉਦੋਂ ਉਹਨਾਂ ਦਾ ਵੀ ਇੰਨਾ ਹੀ ਵਿਰੋਧ ਕੀਤਾ ਜਿੰਨਾ ਅੱਜ ਹੋ ਰਿਹਾ ਆ। ਉਹਨਾਂ ਨੂੰ ਵੀ ਲੋਕਾਂ ਨੇ ਇਹੀ ਕਿਹਾ ਸੀ, ਝੂਠੇ, ਠਗਣੇ, ਮਕਾਰ, ਕਿਸੇ ਨੂੰ ਢੀਮਾਂ ਮਾਰਤੀਆਂ, ਕਿਸੇ ਨੂੰ ਸਲੀਬ ਦੇ ਉੱਤੇ ਦੇ ਦਿੱਤਾ। ਇਹ ਇਸ ਦੁਨੀਆ ਦਾ ਸੁਭਾਅ ਆ ਕਿ ਜਦੋਂ ਕੋਈ ਪਰਮੇਸ਼ਵਰ ਦਾ ਦਾਸ ਪਰਮੇਸ਼ਵਰ ਦੇ ਦਿੱਤੇ ਸਾਮਰਥ ਦੇ ਨਾਲ ਕੰਮ ਕਰ ਰਿਹਾ, ਉਦੋਂ ਉਹਦੇ ਉੱਤੇ ਵਿਸ਼ਵਾਸ ਨਹੀਂ ਕਰਨਾ ਕਿ ਪਰਮੇਸ਼ਵਰ ਦਾ ਸਾਮਰਥ ਇਹਦੇ ਉੱਤੇ ਆ। ਜਦੋਂ ਉਹ ਇਸ ਜਹਾਨ ਤੋਂ ਕੂਚ ਕਰ ਗਿਆ, ਜਦੋਂ ਉਹ ਚਲਿਆ ਗਿਆ ਇਸ ਧਰਤੀ ਨੂੰ ਛੱਡ ਕੇ ਆਪਣੀ ਯਾਤਰਾ ਪੂਰੀ ਕਰਕੇ, ਫੇਰ ਕਹਿਣਗੇ ਉਹ ਰੱਬ ਦਾ ਮਹਾਨ ਸੰਤ ਸੀ, ਦਾਸ ਸੀ, ਪਰਮੇਸ਼ਵਰ ਦੀ ਕਿਰਪਾ ਉਹਦੇ ਉੱਤੇ ਸੀ। ਇਸ ਲਈ ਜਦੋਂ ਅੱਜ ਵਿਰੋਧ ਹੁੰਦਾ ਨਾ ਪਰਮੇਸ਼ਵਰ ਦੇ ਕੰਮਾਂ ਦਾ, ਪਰਮੇਸ਼ਵਰ ਦੇ ਲੋਕਾਂ ਦਾ, ਤੇ ਸਾਨੂੰ ਦੁੱਖ ਨਹੀਂ ਲੱਗਦਾ, ਕਿਉਂਕਿ ਆਉਣ ਵਾਲੀ ਅਸੀਂ ਹਿਸਟਰੀ ਬਣਨ ਵਾਲੇ ਯਿਸੂ ਮਸੀਹ ਦੇ ਨਾਮ 'ਚ। ਹਾਲੇਲੂਇਆ। ਕਿਉਂਕਿ ਇਹ ਸੁਭਾਅ ਆ ਇਸ ਪਲੈਨਟ ਦੇ ਲੋਕਾਂ ਦਾ ਕਿ ਜੇ ਕੋਈ ਇਹਨਾਂ ਦੇ ਨਾਲ ਨਾਲ ਤੁਰਿਆ ਜਾਂਦਾ, ਉਹਦੀ ਇਹ ਵੈਲਿਊ ਨਹੀਂ ਕਰਨਗੇ।
ਉਹਨੂੰ ਇਹਨਾਂ ਨੇ ਮੰਨਣਾ ਹੀ ਨਹੀਂ, ਕਿਉਂਕਿ ਇੱਦਾਂ ਲੱਗਦਾ ਆ ਮਨੁੱਖਾਂ ਨੂੰ ਇੰਨਾ ਸੌਖਾ ਕਿੱਦਾਂ ਹੋ ਸਕਦਾ ਵੀ ਕੋਈ ਬੰਦਾ ਇੰਨੇ ਵੱਡੇ ਕੰਮ ਕਰੀ ਜਾਂਦਾ। ਉਹ ਬੰਦਾ ਜਿਹੜਾ ਸਾਡੇ ਕੁ ਹੀ ਸਮੇਂ 'ਚ ਜੰਮਿਆ ਆ, ਸਾਡੇ ਕੁ ਵਰਗਾ ਹੀ ਆ, ਬਸ ਉਹਨੇ ਪਰਮੇਸ਼ਵਰ ਦਾ ਨਾਮ ਲਿਆ ਤੇ ਉਹ ਇੰਨਾ ਜ਼ਿਆਦਾ ਕੰਮ ਕਰ ਸਕਦਾ। ਉਹਨਾਂ ਨੂੰ ਅਸਲ 'ਚ ਵਿਸ਼ਵਾਸ ਹੀ ਨਹੀਂ ਬਣਾ ਪਾਉਂਦੇ ਉਹ ਆਪਣਾ ਕਿ ਇਹਦੇ ਦੁਆਰਾ ਵੀ ਕੁਝ ਹੋ ਸਕਦਾ ਆ। ਪਰ ਜਿੱਦਣ ਤੁਸੀਂ ਵਿਸ਼ਵਾਸ ਕਰ ਲਿਆ, ਤਾਂ ਜਿਵੇਂ ਪਤਰਸ ਹੋਣਾਂ ਨੇ ਜਦੋਂ ਖੁਸ਼ਖਬਰੀ ਸੁਣਾਈ ਤੇ ਜਿਨ੍ਹਾਂ ਨੇ ਵਿਸ਼ਵਾਸ ਦੇ ਨਾਲ ਉਹ ਖੁਸ਼ਖਬਰੀ ਸੁਣੀ, ਉਹਨਾਂ ਦੀਆਂ ਨਸਲਾਂ ਬਦਲ ਗਈਆਂ। ਇੱਦਾਂ ਹੀ ਜਿਹੜੇ ਵਿਸ਼ਵਾਸ ਦੇ ਨਾਲ ਪਰਮੇਸ਼ਵਰ ਦੇ ਵਚਨ ਨੂੰ ਸੁਣਨਗੇ, ਵਿਸ਼ਵਾਸ ਦੇ ਨਾਲ ਉਹਦੇ ਭੇਜੇ ਹੋਏ ਨੂੰ ਕਬੂਲ ਕਰਨਗੇ, ਉਹ ਉਸ ਪਰਮੇਸ਼ਵਰ ਦੀ ਠਹਿਰਾਈ ਹੋਈ ਬਰਕਤ ਨੂੰ ਵੀ ਲੈ ਲੈਣਗੇ। ਆਮੀਨ। ਇਸ ਲਈ ਖੁਦਾ ਦੇ ਦਾਸਾਂ ਦੀ ਇੱਜ਼ਤ ਕਰਿਆ ਕਰੋ, ਕਿਉਂਕਿ ਖੁਦਾ ਦਾ ਮਸਹ ਆ ਉਹਨਾਂ ਉੱਤੇ। ਆਫਟਰ ਆਲ ਤੇ ਖੁਦਾ ਨੇ ਹੀ ਚੁਣਿਆ ਨਾ ਉਹਨਾਂ ਨੂੰ। ਤਾਂ ਜੇ ਪਰਮੇਸ਼ਵਰ ਨੇ ਹੀ ਚੁਣ ਲਿਆ ਤੇ ਆਪਾਂ ਰੱਦ ਕਰਨ ਵਾਲੇ ਕੌਣ ਆ? ਆਪਾਂ ਵਿਰੋਧ ਕਰਨ ਵਾਲੇ ਕੌਣ ਆ? ਤੇ ਜੇ ਬਾਈ ਚਾਂਸ ਕਿਤੇ ਕੋਈ ਕਮੀ ਘਟੀ ਇਨਸਾਨ ਵਿੱਚ ਨਜ਼ਰ ਆ ਵੀ ਗਈ, ਤਾਂ ਚੇਤਾ ਨਹੀਂ ਭੁੱਲਣਾ, ਉਹ ਇਨਸਾਨ ਆ। ਔਰ ਜਿਨ੍ਹਾਂ ਦੀਆਂ ਸਾਖੀਆਂ ਅੱਜ ਆਪਾਂ ਪੜ੍ਹਦੇ ਸੁਣਦੇ ਪਵਿੱਤਰ ਬਾਈਬਲ ਦੇ ਵਿੱਚੋਂ, ਗਲਤੀਆਂ ਤਾਂ ਉਹਨਾਂ ਕੋਲੋਂ ਵੀ ਹੋ ਗਈਆਂ ਸੀ, ਪਰ ਜਦੋਂ ਉਹਨਾਂ ਨੇ ਪਰਮੇਸ਼ਵਰ ਦੇ ਅੱਗੇ ਤੌਬਾ ਕੀਤੀ, ਮਨ ਫਿਰਾਏ, ਤੇ ਪਰਮੇਸ਼ਵਰ ਨੇ ਬਖਸ਼ ਦਿੱਤੀਆਂ ਉਹਨਾਂ ਦੀਆਂ ਭੁੱਲਾਂ। ਤਾਂ ਕੀ ਜਾਣੀਏ ਕਿ ਜਿਹੜੀਆਂ ਗਲਤੀਆਂ ਦੀ ਆਪਾਂ ਗੱਲਾਂ ਕਰਦੇ ਆ, ਖੁਦਾ ਦੇ ਦਾਸਾਂ ਨੇ ਉਹ ਬਖਸ਼ਾ ਵੀ ਲਈਆਂ ਹੋਣ ਪਰਮੇਸ਼ਵਰ ਦੇ ਕੋਲੋਂ, ਉਹਦੇ ਅੱਗੇ ਗੋਡੇ ਟੇਕ ਕੇ, ਤੇ ਉਹ ਗਲਤੀਆਂ ਆਪਾਂ ਹੀ ਚੱਕੀ ਫਿਰਦੇ ਹੋਈਏ। ਇਸ ਲਈ ਆਪਾਂ ਕਿਸੇ ਵੀ ਗਲਤ ਚੀਜ਼ ਵੱਲ ਨਹੀਂ ਦੇਖਣਾ, ਆਪਾਂ ਸਿਰਫ ਤੇ ਸਿਰਫ ਚੰਗੀ ਚੀਜ਼ ਵੱਲ ਦੇਖਣਾ ਕਿ ਪਰਮੇਸ਼ਵਰ ਦਾ ਵਚਨ ਅਸੀਂ ਖੁਦਾ ਦੇ ਇਸ ਦਾਸ ਦੇ ਰਾਹੀਂ ਸੁਣ ਰਹੇ ਹਾਂ ਤੇ ਪੂਰਾ ਉਹ ਹੋਣਾ ਜੋ ਪਰਮੇਸ਼ਵਰ ਦੇ ਵਚਨ ਦੇ ਅਨੁਸਾਰ ਆ। ਤੇ ਜਦੋਂ ਅਸੀਂ ਵਚਨ ਸੁਣਾਉਣ ਵਾਲੇ ਦਾ ਆਦਰ, ਕਿਉਂਕਿ ਉਹ ਵੀ ਪਵਿੱਤਰ ਬਾਈਬਲ ਦੇ ਵਿੱਚ ਲਿਖਿਆ ਆ ਕਿ ਜਿਹੜੇ ਤੁਹਾਨੂੰ ਵਚਨ ਸਿਖਾਉਂਦੇ ਉਹਨਾਂ ਨੂੰ ਆਨਰ ਕਰੋ, ਤੇ ਉਹਦਾ ਆਦਰ ਜੋ ਵਚਨ ਖੁਦ ਆ, ਸਰਵ ਸ਼ਕਤੀਮਾਨ ਪਰਮੇਸ਼ਵਰ, ਕੁੱਲ ਕਾਇਨਾਤ ਦਾ ਸਿਰਜਣਹਾਰ ਅਕਾਲ ਪੁਰਖ ਪਰਮੇਸ਼ਵਰ, ਜਦੋਂ ਅਸੀਂ ਉਸ ਪਰਮੇਸ਼ਵਰ ਦਾ ਤੇ ਉਸ ਪਰਮੇਸ਼ਵਰ ਦੇ ਵਚਨ ਨੂੰ ਬਿਆਨ ਕਰਨ ਵਾਲੇ ਦਾ ਆਦਰ ਕਰਾਂਗੇ ਔਰ ਨਿਹਚਾ ਕਰਾਂਗੇ ਕਿ ਪਰਮੇਸ਼ਵਰ ਦਾ ਵਚਨ ਸੱਚਾ ਆ, ਔਰ ਪਰਮੇਸ਼ਵਰ ਦੇ ਉਸ ਦਾਸ ਦਾ ਆਦਰ ਕਰਾਂਗੇ ਜੋ ਸੁਣਾ ਰਿਹਾ ਕਿ ਉਹਦੀ ਸਮਰਥ ਇਹਦੇ ਉੱਤੇ ਆ, ਤਾਂ ਤੁਸੀਂ ਹਰੇਕ ਉਸ ਚੀਜ਼ ਨੂੰ ਆਪਣੀ ਜ਼ਿੰਦਗੀ ਦੇ ਵਿੱਚ ਉਸੇ ਘੜੀ ਲੈ ਲਓਗੇ ਜਿਸ ਟਾਈਮ ਦੇ ਵਿੱਚ ਤੁਸੀਂ ਆਦਰ ਦਿਓਗੇ। ਹਾਲੇਲੂਇਆ। ਬਹੁਤ ਸਾਰੇ ਲੋਕੀ ਇਸੇ ਕਰਕੇ ਬਰਕਤ ਨਹੀਂ ਪਾਉਂਦੇ ਕਿ ਉਹ ਖੁਦਾ ਦੇ ਜਨ ਨੂੰ ਆਦਰ ਹੀ ਨਹੀਂ ਦੇ ਪਾਉਂਦੇ। ਹੁਣ ਜਿੱਥੇ ਤੁਸੀਂ ਆਦਰ ਨਹੀਂ ਕਰੋਗੇ, ਉਹਦੀਆਂ ਕਹੀਆਂ ਹੋਈਆਂ ਗੱਲਾਂ ਵੀ ਨਹੀਂ ਤੁਹਾਡੇ ਮਨ ਤੇ ਲੱਗਣੀਆਂ। ਮੈਂ ਅੱਗੇ ਵੀ ਬੜੀ ਵਾਰੀ ਐਗਜ਼ਾਮਪਲ ਦਿੱਤੀ। ਆਪ ਭਾਵੇਂ ਪਰਮੇਸ਼ਵਰ ਨੇ ਮੋਜ਼ਸ ਨੂੰ, ਮੂਸਾ ਨੂੰ ਕਨਾਨ ਦੇਸ਼ ਉੱਤੇ ਨਹੀਂ ਪਹੁੰਚਣ ਦਿੱਤਾ, ਉਹਨੂੰ ਦੂਰੋਂ ਦਿਖਾ ਦਿੱਤਾ ਕਿ ਉਹ ਦੇਖ ਲਾ, ਪਰ ਜਿਨ੍ਹਾਂ ਨੇ ਮੂਸਾ ਦੇ ਖਿਲਾਫ ਵਿੱਚ ਬੋਲਿਆ, ਸਕੀ ਭੈਣ ਨੂੰ ਵੀ ਕੋਹੜ ਕਰ ਦਿੱਤਾ। ਜਿਨ੍ਹਾਂ ਨੇ ਮੂਸਾ ਦੇ ਖਿਲਾਫ ਵਿੱਚ ਬੋਲਿਆ, ਉਹਨਾਂ ਦੇ ਉੱਤੇ ਅੱਗ ਉੱਤਰ ਆਈ, ਉਹਨਾਂ ਦੇ ਲਈ ਜ਼ਮੀਨ ਫਟ ਗਈ, ਕਿੰਨੇ ਲੋਕੀ ਨਾਸ਼ ਹੋ ਗਏ ਸਿਰਫ ਕਿਹਦੇ ਖਿਲਾਫ ਚ ਬੋਲਣ ਵਾਸਤੇ? ਮੂਸਾ ਦੇ ਖਿਲਾਫ ਵਿੱਚ ਬੋਲਣ ਵਾਸਤੇ। ਮੂਸਾ ਪਰਮੇਸ਼ਵਰ ਨਹੀਂ ਸੀ, ਪਰ ਪਰਮੇਸ਼ਵਰ ਦੀਆਂ ਗੱਲਾਂ ਲੋਕਾਂ ਨੂੰ ਦੱਸਦਾ ਸੀ। ਪਰਮੇਸ਼ਵਰ ਦਾ ਚੁਣਿਆ ਹੋਇਆ ਜਨ ਸੀ, ਠਹਿਰਾਇਆ ਹੋਇਆ ਜਨ ਸੀ। ਜੋ ਪਰਮੇਸ਼ਵਰ ਨੇ ਉਹਨੂੰ ਕਰਨ ਦੇ ਲਈ ਕਿਹਾ, ਮੂਸਾ ਨੇ ਉਹ ਕੀਤਾ। ਪਰ ਜਿਹੜੇ ਲੋਕਾਂ ਨੇ ਉਹਦੇ ਖਿਲਾਫਤ ਵਿੱਚ, ਉਹਦੇ ਸਾਹਮਣੇ ਨਹੀਂ, ਪਿੱਠ ਪਿੱਛੇ ਹੀ ਬੋਲਿਆ, ਆਪਣੇ ਤੰਬੂਆਂ ਵਿੱਚ। ਤੰਬੂਆਂ ਮਤਲਬ ਉਦੋਂ ਤੰਬੂਆਂ ਵਿੱਚ ਰਹਿੰਦੇ ਸੀ, ਅੱਜ ਆਪਾਂ ਘਰਾਂ ਵਿੱਚ ਰਹਿੰਦੇ ਹਾਂ। ਆਪਣੇ ਹੀ ਘਰਾਂ ਦੇ ਵਿੱਚ, ਆਪਣੇ ਹੀ ਤੰਬੂਆਂ ਵਿੱਚ ਬੋਲਿਆ ਤੇ ਕੀ ਹੋਇਆ? ਕ੍ਰੋਧ ਆ ਗਿਆ। ਪਰਮੇਸ਼ਵਰ ਨੇ ਮੂਸਾ ਨੂੰ ਨਹੀਂ ਕਿਹਾ ਜਾ ਜਾ ਕੇ ਇਹਨਾਂ ਦੇ ਨਾਲ ਲੜਾਈਆਂ ਲੜ, ਜਾ ਜਾ ਕੇ ਇਹਨਾਂ ਨੂੰ ਸਰਾਪ ਦੇ ਦੇ, ਜਾ ਜਾ ਕੇ ਇਦਾਂ ਕਰ। ਨਹੀਂ, ਪਰਮੇਸ਼ਵਰ ਨੇ ਮੂਸਾ ਨੂੰ ਕਿਹਾ, ਮੂਸਾ ਜਾ ਇਹਨਾਂ ਨੂੰ ਮੇਰੇ ਕੋਲ ਲੈ ਕੇ ਆ। ਸੁਨੇਹਾ ਭੇਜ ਕੇ ਸਾਰੇ ਪਰਮੇਸ਼ਵਰ ਦੀ ਹਜ਼ੂਰੀ ਦੇ ਵਿੱਚ ਇੰਨੇ ਟਾਈਮ ਤੇ ਇਕੱਠੇ ਹੋ ਜਾਓ ਸਵੇਰ ਨੂੰ, ਉਸ ਤੰਬੂ ਦੇ ਸਾਹਮਣੇ ਜਿਹਦੇ ਅੰਦਰ ਪਰਮੇਸ਼ਵਰ ਦੀ ਹਜ਼ੂਰੀ ਆ। ਤੇ ਜਦੋਂ ਉੱਥੇ ਆਏ ਤਾਂ ਫਿਰ ਤੁਸੀਂ ਜਾਣਦੇ ਆ ਉਹਨਾਂ ਦੇ ਨਾਲ ਕੀ ਹੋਇਆ। ਬਹੁਤ ਵਾਰੀ ਅਸੀਂ ਸੋਚਦੇ ਜੋ ਅਸੀਂ ਬੋਲਦੇ ਆ ਉਹ ਕਿਹੜਾ ਸੁਣਿਆ ਉਹਨੀ ਜਿਹਦੇ ਖਿਲਾਫ ਵਿੱਚ ਬੋਲਦੇ ਆ, ਪਰ ਤੁਸੀਂ ਜਾਣਦੇ ਨਹੀਂ ਜਿੰਨੇ ਉਹਨੂੰ ਚੁਣਿਆ ਆ, ਜਿਹਦਾ ਮਸਾ ਉਹਦੇ ਉੱਤੇ ਆ, ਉਹ ਮਸਾ ਨੇ ਸੁਣ ਲਿਆ ਆ, ਉਸ ਮਸਾ ਦੇ ਪਰਮੇਸ਼ਵਰ ਨੇ ਸੁਣ ਲਿਆ ਆ। ਬਹੁਤ ਸਾਰੇ ਲੋਕਾਂ ਦੀ ਜ਼ਿੰਦਗੀ ਵਿੱਚ ਇਸੇ ਕਰਕੇ ਹੀ ਕਸ਼ਟ ਆ, ਇਸੇ ਕਰਕੇ ਹੀ ਬਰਬਾਦੀ ਆ, ਇਸੇ ਕਰਕੇ ਸਰਾਪ ਆ, ਇਸੇ ਕਰਕੇ ਉਹਨਾਂ ਦੇ ਬੰਧਨ ਨਹੀਂ ਟੁੱਟ ਰਹੇ।
ਸੋ ਇਸ ਲਈ ਟੂ ਬੀ ਵੈਰੀ ਕੇਅਰਫੁਲ, ਇਸ ਲਈ ਬਹੁਤ ਜ਼ਿਆਦਾ ਸਮਝਦਾਰੀ ਦੇ ਨਾਲ ਚੱਲਣਾ ਆ। ਸਭ ਤੋਂ ਪਹਿਲਾਂ ਆਦਰ ਪਰਮੇਸ਼ਵਰ ਨੂੰ ਤੇ ਦੂਜਾ ਆਦਰ ਜਿਹੜਾ ਉਹਦਾ ਵਚਨ ਸੁਣਾਉਂਦਾ ਉਹਨੂੰ। ਔਰ ਫਿਰ ਉਹ ਵਚਨ ਜਿਹੜਾ ਤੁਸੀਂ ਸੁਣਿਆ ਉਹਦੇ ਅਨੁਸਾਰ ਕਰੋਗੇ ਤੇ ਪੱਥਰ ਤੇ ਲੀਕ ਆ, ਜੋ ਲਿਖਿਆ ਆ ਉਹ ਪੂਰਾ ਹੋਊਗਾ ਪ੍ਰਭੂ ਯਿਸੂ ਮਸੀਹ ਦੇ ਨਾਮ 'ਚ। ਆਮੀਨ।